ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਸਾਂਝੀ ਕਰਨ ਵਾਲੇ ਹਾਂ ਜੀ। ਜੇਕਰ ਤੁਸੀਂ ਵੀ ਆਪਣੇ ਘਰ ਪਰਿਵਾਰ ਜਾਂ ਰਿਸ਼ਤੇਦਾਰ ਕਿਸੇ ਦੇ ਵੀ ਕਿਸੇ ਪ੍ਰਕਾਰ ਦੇ ਨਸ਼ੇ ਤੋਂ ਪਰੇਸ਼ਾਨ ਹੋ ਤੇ ਜੇਕਰ ਤੁਸੀਂ ਚਾਹੁੰਦੇ ਹੋ ਕਿ ਉਸ ਦਾ ਨਸ਼ਾ ਜਾਂ ਸ਼ਰਾਬ ਛੁਡਵਾਈ ਜਾਵੇ, ਉਸ ਦੇ ਲਈ ਅਸੀਂ ਤੁਹਾਨੂੰ ਇੱਕ ਵਿਧੀ ਦੱਸਣ ਵਾਲੇ ਹਾਂ ਜੀ। ਸੋ ਇਸ ਵਿਧੀ ਨੂੰ ਸਾਧ ਸੰਗਤ ਜੀ ਧਿਆਨ ਦੇ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਅੱਧੀ ਤੇ ਅਧੂਰੀ ਗੱਲ ਕਦੇ ਵੀ ਸਮਝ ਨਹੀਂ ਆਉਂਦੀ ਤੇ ਕਿਹਾ ਜਾਂਦਾ ਹੈ ਕਿ ਅੱਧਾ ਤੇ ਅਧੂਰਾ ਗਿਆਨ ਹਮੇਸ਼ਾ ਹੀ ਖਤਰਨਾਕ ਹੁੰਦਾ ਹੈ। ਸੋ ਸਾਧ ਸੰਗਤ ਜੀ, ਹੱਥ ਜੋੜ ਕੇ ਬੇਨਤੀ ਹੈ ਜੀ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਤਾਂ ਕਿ ਤੁਹਾਨੂੰ ਵੀ ਫਾਇਦਾ ਮਿਲ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਸਾਰੇ ਹੀ ਘਰ ਪਰਿਵਾਰਾਂ ਤੇ ਬਣੀ ਰਹੇ ਤੇ ਕਿਸੇ ਨੂੰ ਵੀ ਇਹੋ ਜਿਹੀਆਂ ਤੰਗੀਆਂ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਨਾ ਪੈ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ, ਕਿ ਸਾਡੇ ਵਿੱਚੋਂ ਕਈ ਵਾਰੀ ਇਹੋ ਜਿਹੀਆਂ ਆਦਤਾਂ ਬਣ ਜਾਂਦੀਆਂ ਹਨ ਜਿਹੜੀਆਂ ਸਾਡੇ ਤੋਂ ਆਪਣਿਆਂ ਤੋਂ ਹੀ ਛੁਡਾਈਆਂ ਨਹੀਂ ਜਾਂਦੀਆਂ ਤੇ ਨਾ ਹੀ ਆਪਣੇ ਤੋਂ ਛੱਡੀਆਂ ਜਾਂਦੀਆਂ ਹਨ। ਪਰ ਮਹਾਂਪੁਰਖ ਜੀ ਕੋਈ ਵਿਧੀ ਦੱਸ ਦਿੰਦੇ ਹਨ ਜਾਂ ਕੋਈ ਐਸਾ ਤਰੀਕਾ ਦੱਸ ਦਿੰਦੇ ਹਨ ਜਿਹਦੇ ਨਾਲ ਉਹ ਮਾੜੀ ਆਦਤ ਫਿਰ ਜੜ੍ਹ ਤੋਂ ਹੀ ਖਤਮ ਹੋ ਜਾਂਦੀ ਹੈ। ਅਸੀਂ ਵੀ ਚੰਗੇ ਇਨਸਾਨ ਬਣ ਸਕਦੇ ਹਾਂ। ਹੁਣ ਆਪਾਂ ਗੱਲ ਕਰਦੇ ਹਾਂ ਜੀ ਕਿ ਅੱਜ ਐਸੇ ਮਹਾਂਪੁਰਖਾਂ ਦੀ ਜਿਨ੍ਹਾਂ ਨੂੰ ਰੱਬ ਦੇ ਪਿਆਰੇ ਕਿਹਾ ਜਾਂਦਾ ਸੀ, ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ। ਉਹਨਾਂ ਦੇ ਜੀਵਨ ਵਿੱਚ ਇੱਕ ਘਟਨਾ ਬੜੀ ਹੀ ਸੁੰਦਰ ਵਾਪਰੀ ਸੀ। ਉਹ ਸਾਰੀ ਹੀ ਕਥਾ ਉਹ ਆਪਣੇ ਜੀਵਨ ਵਿੱਚੋਂ ਸੁਣਾਇਆ ਕਰਦੇ ਸਨ ਕਿ ਉਹਨਾਂ ਦੇ ਜੀਵਨ ਦੀ ਹੋ ਸਕਦੀ ਹੈ ਤੁਹਾਨੂੰ ਵੀ ਉਹ ਵਿਧੀ ਤਰੀਕਾ ਪਤਾ ਲੱਗ ਜਾਵੇਗਾ ਜਿਹਦੇ ਨਾਲ ਘਰ ਦੇ ਵਿੱਚੋਂ ਸ਼ਰਾਬ ਜਾਂ ਕਿਸੇ ਵੀ ਪ੍ਰਕਾਰ ਦਾ ਨਸ਼ਾ ਦੂਰ ਹੋ ਜਾਵੇਗਾ ਤੇ ਘਰ ਵਿੱਚ ਖੁਸ਼ੀਆਂ ਆ ਜਾਣਗੀਆਂ। ਉਹਨਾਂ ਦੇ ਘਰ ਵਿੱਚ ਇੱਕ ਬੀਬੀ ਆਈ ਤੇ ਬੜੀ ਹੀ ਜ਼ਿਆਦਾ ਪਰੇਸ਼ਾਨ ਸੀ। ਉਸ ਦੇ ਨਾਲ ਇੱਕ ਛੋਟਾ ਬੱਚਾ ਸੀ ਜਿਸ ਦੀ ਉਮਰ ਕਿ 8 ਕੁ ਸਾਲ ਦੀ ਹੋਵੇਗੀ ਤੇ ਨਾਲ ਹੀ ਇੱਕ 2 ਕੁ ਸਾਲ ਦੀ ਲੜਕੀ ਸੀ ਤੇ ਤੀਜੀ 10 ਕੁ ਸਾਲ ਦੀ ਸੀ। ਉਹ ਆ ਕੇ ਬੜਾ ਹੀ ਬਾਬਾ ਜੀ ਦੇ ਕੋਲ ਰੋਇਆ ਕਰਦੀ ਸੀ। ਬਾਬਾ ਜੀ ਕਹਿਣ ਲੱਗੇ, ਤੁਸੀਂ ਰੋਂਦੇ ਕਿਉਂ ਹੋ? ਉਹਨੇ ਫਿਰ ਆਪਣਾ ਕਾਰਨ ਦੱਸਿਆ। ਕਹਿਣ ਲੱਗੀ, ਮਹਾਂਪੁਰਖੋ, ਗੱਲ ਦਰਅਸਲ ਇਹ ਹੈ ਕਿ ਮੇਰਾ ਪਤੀ ਸ਼ਰਾਬ ਬੜੀ ਜ਼ਿਆਦਾ ਪੀਂਦਾ ਹੈ। ਇੰਨੀ ਸ਼ਰਾਬ ਪੀਂਦਾ, ਜਦੋਂ ਮੈਂ ਵਿਆਹੀ ਆਈ ਸਾਂ ਤਾਂ ਸਾਡੇ ਕੋਲ 12 ਕਿੱਲੇ ਜ਼ਮੀਨ ਸੀ, ਪਰ ਉਹ ਅੱਧੀ ਰਹਿ ਗਈ ਹੈ। ਉਹਨੇ 6 ਕਿੱਲੇ ਤਾਂ ਖਾ ਲਏ ਹਨ। ਮੈਨੂੰ ਜ਼ਮੀਨ ਦਾ ਕੋਈ ਲਾਲਚ ਨਹੀਂ, ਪਰ ਜੇ ਉਹ ਇਸ ਤਰ੍ਹਾਂ ਹੀ ਸ਼ਰਾਬ ਪੀਂਦਾ ਰਿਹਾ, ਉਸ ਦੀ ਸਿਹਤ ਤੇ ਵੀ ਬੁਰਾ ਅਸਰ ਪੈ ਰਿਹਾ ਹੈ ਤੇ ਬਾਕੀ ਜਿਹੜੀ ਜ਼ਮੀਨ ਜਦੋਂ ਵਿਕ ਜਾਵੇਗੀ ਫਿਰ ਬੱਚਿਆਂ ਦੀ ਪੜ੍ਹਾਈ ਲਿਖਾਈ ਦਾ ਖਰਚਾ ਮੈਂ ਕਿਵੇਂ ਕਰਾਂਗੀ?
ਆਉਣ ਵਾਲਾ ਜੀਵਨ ਮੇਰਾ ਤਾਂ ਨਰਕ ਬਣ ਜਾਵੇਗਾ। ਮੈਂ ਕਿਵੇਂ ਸਾਰਾ ਕੁਝ ਕਰਾਂ, ਮੈਨੂੰ ਸਮਝ ਹੀ ਨਹੀਂ ਆਉਂਦੀ। ਮਹਾਂਪੁਰਖਾਂ ਨੇ ਆਖਿਆ, ਤੁਸੀਂ ਕੀ ਕਰਦੇ ਹੋ ਜਦੋਂ ਸ਼ਰਾਬ ਪੀਂਦੇ ਹਨ? ਉਹਨੇ ਆਖਿਆ, ਜਦੋਂ ਸ਼ਰਾਬ ਪੀ ਕੇ ਆਉਂਦਾ ਹੈ ਮੈਂ ਰੋਕਦੀ ਹਾਂ ਉਸਨੂੰ, ਪਰ ਉਹ ਮੈਨੂੰ ਕੁੱਟਦਾ ਮਾਰਦਾ ਬਹੁਤ ਜ਼ਿਆਦਾ ਹੈ, ਜਿਹਨੂੰ ਵੇਖ ਕੇ ਮੇਰੇ ਬੱਚੇ ਵੀ ਸਹਿਮ ਜਾਂਦੇ ਹਨ, ਡਰ ਜਾਂਦੇ ਹਨ। ਇਸ ਤਰ੍ਹਾਂ ਦਾ ਮਾਹੌਲ ਸਾਡੇ ਘਰ ਵਿੱਚ ਪੈਦਾ ਹੋ ਜਾਂਦਾ ਹੈ। ਬੱਚਿਆਂ ਤੇ ਵੀ ਇਸ ਗੱਲ ਦਾ ਮਾੜਾ ਅਸਰ ਪੈ ਰਿਹਾ ਹੈ। ਮਹਾਂਪੁਰਖ ਕਹਿੰਦੇ, ਭਾਈ ਇੱਕ ਗੱਲ ਮੈਨੂੰ ਸਾਫ਼-ਸਾਫ਼ ਦੱਸੋ, ਜਦੋਂ ਤੁਹਾਡਾ ਇਹਨਾਂ ਨਾਲ ਰਿਸ਼ਤਾ ਹੋਣਾ ਸੀਗਾ, ਜਦੋਂ ਰਿਸ਼ਤਾ ਹੋਣ ਤੋਂ ਪਹਿਲਾਂ ਗੱਲਬਾਤ ਤੁਰਦੀ ਹੈ, ਤੁਹਾਨੂੰ ਪਤਾ ਸੀ ਕਿ ਇਹ ਸ਼ਰਾਬ ਪੀਂਦੇ ਹਨ? ਸੱਚ ਬੋਲਣਾ, ਝੂਠ ਨਾ ਬੋਲਣਾ। ਵੇਖੋ ਜੀ, ਮਹਾਂਪੁਰਖਾਂ ਦੇ ਕੋਲ ਆਪਾਂ ਝੂਠ ਤਾਂ ਬੋਲ ਹੀ ਨਹੀਂ ਸਕਦੇ। ਸਾਧ ਸੰਗਤ ਜੀ, ਜੇ ਅਸੀਂ ਝੂਠ ਬੋਲਾਂਗੇ ਤਾਂ ਫੜੇ ਜਾਵਾਂਗੇ। ਆਖਿਆ, ਜਦੋਂ ਤੁਹਾਡੇ ਮਾਤਾ ਪਿਤਾ ਜੀ ਨੇ ਇਹਦੇ ਨਾਲ ਤੁਹਾਡਾ ਰਿਸ਼ਤਾ ਕੀਤਾ ਸੀ, ਤੁਹਾਨੂੰ ਤੁਹਾਡੇ ਮਾਤਾ ਪਿਤਾ ਨੂੰ ਇਹ ਗੱਲ ਦਾ ਪਤਾ ਸੀ? ਕਿਉਂਕਿ ਕਈ ਵਾਰ ਐਵੇਂ ਹੁੰਦਾ ਹੈ, ਬਾਅਦ ਵਿੱਚ ਸ਼ਰਾਬ ਪੀਣ ਲੱਗ ਜਾਂਦੇ ਹਨ ਤੇ ਸਾਨੂੰ ਪਤਾ ਹੀ ਨਹੀਂ ਲੱਗਦਾ, ਤੇ ਕਈ ਵਾਰ ਵਿਚੋਲਿਆਂ ਨੇ ਓਹਲਾ ਰੱਖਿਆ ਹੁੰਦਾ ਹੈ। ਇਹਨਾਂ ਆਖਿਆ ਬੀਬੀ ਨੇ, ਬਾਬਾ ਜੀ ਪਤਾ ਸੀਗਾ। ਇਹ ਬੀਬੀ ਕਹਿਣ ਲੱਗੀ ਕਿ ਅਸਲ ਦੇ ਵਿੱਚ ਸਾਨੂੰ ਇਹ ਦੱਸਿਆ ਗਿਆ ਸੀ ਕਿ ਕਦੇ-ਕਦੇ ਵਿਆਹ ਸ਼ਾਦੀ ਤੇ ਸ਼ਰਾਬ ਪੀ ਲੈਂਦਾ ਹੈ। ਜਿਵੇਂ ਆਪਾਂ ਆਮ ਹੀ ਕਹਿ ਦਿੰਦੇ ਹਾਂ ਕਿ ਕੋਈ ਵਿਆਹ ਵਿਊਹ ਤੇ ਪੈਗ ਥੋੜ੍ਹਾ ਬਹੁਤ ਲਾ ਲੈਂਦਾ ਹੈ, ਪਰ ਵੈਸੇ ਰੋਜ਼ ਨਹੀਂ ਘਰ ਵਿੱਚ ਪੀਂਦਾ। ਕਹਿੰਦੇ ਫਿਰ ਅਸੀਂ ਸੋਚਿਆ ਰੋਜ਼ ਤਾਂ ਪੀਂਦਾ ਨਹੀਂ, ਚਲੋ ਇਸ ਤਰ੍ਹਾਂ ਕਹਿੰਦੀ ਕਿ ਸਾਡਾ ਰਿਸ਼ਤਾ ਤੈਅ ਹੋ ਗਿਆ। ਸਮਾਂ ਬੀਤ ਗਿਆ, ਬੱਚਿਆਂ ਦਾ ਜਨਮ ਹੋ ਗਿਆ, ਪਰ ਉਹਦੀ ਆਦਤ ਹਟੀ ਨਹੀਂ। ਹੁਣ ਮੈਂ ਬਹੁਤ ਜ਼ਿਆਦਾ ਦੁਖੀ ਹੋ ਚੁੱਕੀ ਹਾਂ। ਉਦੋਂ ਫਿਰ ਮਹਾਂਪੁਰਖ ਜੀ ਕਹਿੰਦੇ, ਭਾਈ ਜੋ ਤੁਸੀਂ ਚਾਹੁੰਦੇ ਹੋ ਸਭ ਕੁਝ ਉਹੀ ਚਲੋ ਵਾਪਸ ਵੀ ਆ ਜਾਵੇਗਾ, ਠੀਕ ਵੀ ਹੋ ਜਾਵੇਗਾ, ਪਰ ਉਹਦੇ ਲਈ ਤੁਹਾਨੂੰ ਕਰਮ ਕਰਨੇ ਪੈਣਗੇ। ਉਸ ਬੀਬੀ ਨੇ ਆਖਿਆ, ਮਹਾਂਪੁਰਖੋ ਤੁਸੀਂ ਕਹੋ, ਮੈਂ ਉਹੀ ਗੱਲ ਮੰਨਾਂਗੀ ਜੋ ਤੁਸੀਂ ਮੈਨੂੰ ਬਚਨ ਕਰੋਗੇ। ਬਾਬਾ ਜੀ ਨੇ ਕਿਹਾ, ਵੇਖੋ, ਕਹਿੰਦੇ ਹਨ ਕਿ ਜਦੋਂ ਵੀ ਤੁਹਾਡਾ ਪਤੀ ਘਰ ਦੇ ਵਿੱਚ ਆਵੇ, ਚਾਹੇ ਸ਼ਰਾਬ ਪੀ ਕੇ ਹੀ ਆਵੇ, ਤੁਸੀਂ ਉਸ ਨੂੰ ਮੰਦਾ ਸ਼ਬਦ ਨਹੀਂ ਬੋਲਣਾ। ਕਈ ਵਾਰੀ ਅਸੀਂ ਕੀ ਕਰਦੇ ਹਾਂ, ਸ਼ਰਾਬੀ ਨੂੰ ਗਾਲਾਂ ਕੱਢਣ ਲੱਗ ਜਾਂਦੇ ਹਨ। ਤੁਸੀਂ ਆਪਣਾ ਕਰਮ ਕਰਦੇ ਰਹਿਣਾ ਹੈ, ਆਪਣੀ ਪਤਨੀ ਹੋਣ ਦਾ ਫਰਜ਼ ਨਿਭਾਉਣਾ ਹੈ, ਉਹਨੂੰ ਪ੍ਰਸ਼ਾਦਾ ਪਾ ਕੇ ਦੇ ਦੇਣਾ ਹੈ, ਕੋਈ ਵੀ ਮੁਖ ਦੇ ਵਿੱਚੋਂ ਮਾੜਾ ਸ਼ਬਦ ਨਹੀਂ ਬੋਲਣਾ। ਉਸ ਬੀਬੀ ਨੇ ਕਿਹਾ, ਜੀ ਸੱਤ ਬਚਨ ਮਹਾਂਪੁਰਖੋ, ਪਹਿਲਾ ਬਚਨ ਮੈਂ ਤੁਹਾਡਾ ਮੰਨ ਲਵਾਂਗੀ, ਕਿਉਂਕਿ ਉਹਨੂੰ ਆਦਤ ਪਈ ਹੋਈ ਹੈ ਬਹੁਤ ਹੀ ਲੰਮੀ, ਇੱਕਦਮ ਤਾਂ ਹਟੇਗੀ ਨਹੀਂ। ਬਾਬਾ ਜੀ ਨੇ ਆਖਿਆ, ਜਾਵੇਗੀ ਜ਼ਰੂਰ ਇਹ ਆਦਤ, ਪਰ ਸਮਾਂ ਲੱਗੇਗਾ। ਦੂਜੀ ਗੱਲ, ਤੁਸੀਂ ਸਵੇਰੇ ਅੰਮ੍ਰਿਤ ਵੇਲੇ ਉੱਠਣਾ ਹੈ। ਅੰਮ੍ਰਿਤ ਵੇਲੇ ਉੱਠ ਕੇ ਮੂਲ ਮੰਤਰ ਦਾ ਜਾਪ ਕਰਨਾ ਹੈ ਤੇ ਮੂਲ ਮੰਤਰ ਦਾ ਜਾਪ ਕਰਨ ਸਮੇਂ ਇਸ ਗੱਲ ਦਾ ਧਿਆਨ ਰੱਖਣਾ ਹੈ, ਅੱਖਾਂ ਬੰਦ ਨਹੀਂ ਕਰਨੀਆਂ।
ਉਸ ਬੀਬੀ ਨੇ ਪੁੱਛਿਆ, ਕਿਉਂ ਨਹੀਂ ਜੀ, ਅੱਖਾਂ ਕਿਉਂ ਨਹੀਂ ਬੰਦ ਕਰਨੀਆਂ? ਤੇ ਬਾਬਾ ਜੀ ਨੇ ਆਖਿਆ, ਕਿਉਂਕਿ ਤੁਸੀਂ ਆਪਣੇ ਆਸ-ਪਾਸ ਜਲ ਰੱਖਣਾ ਹੈ। ਇਹ ਜਲ ਉਹ ਹੋਵੇ ਜੋ ਬਾਅਦ ਵਿੱਚ ਤੁਸੀਂ ਆਪਣੇ ਪਤੀ ਨੂੰ ਛਕਾਉਣਾ ਹੈ। ਸਾਫ਼ ਜਲ ਰੱਖ ਲੈਣਾ ਹੈ, ਬਰਤਨ ਵਿੱਚ ਪਾ ਕੇ ਅੱਖਾਂ ਧਿਆਨ ਸਾਰਾ ਮੂਲ ਮੰਤਰ ਤੇ ਹੀ ਕੇਂਦਰਿਤ ਕਰ ਲੈਣਾ ਹੈ। ਉਹ ਜਲ ਤੇ ਵੀ ਧਿਆਨ ਧਰਨਾ ਹੈ, ਕਿਉਂਕਿ ਇਹ ਬਾਣੀ ਤੇ ਪਾਣੀ ਇਹਦਾ ਬੜਾ ਹੀ ਜ਼ਿਆਦਾ ਸੁਮੇਲ ਪੱਕਾ ਹੁੰਦਾ ਹੈ। ਸਾਧ ਸੰਗਤ ਜੀ, ਅਸੀਂ ਆਮ ਤੌਰ ਤੇ ਵੇਖਦੇ ਹਾਂ ਪਾਵਨ ਅਸਥਾਨ ਸਰੋਵਰ ਜਿੰਨੇ ਵੀ ਹਨ ਗੁਰੂ ਘਰਾਂ ਦੇ ਵਿੱਚ ਜੋ ਬਣੇ ਹੋਏ ਹਨ, ਜਿੱਥੇ ਬਾਣੀ ਪੜ੍ਹੀ ਜਾਂਦੀ ਹੈ, ਫਿਰ ਉਹ ਪਾਣੀ ਨਹੀਂ ਜਲ ਬਣ ਜਾਂਦਾ ਹੈ। ਉਸ ਜਲ ਨੂੰ ਪੀਣ ਦੇ ਨਾਲ ਸਾਡੇ ਰੋਗ ਸਾਰੇ ਹੀ ਨਿਵਰਤ ਹੋ ਜਾਂਦੇ ਹਨ। ਮਾੜੀ ਦ੍ਰਿਸ਼ਟੀ ਜਿਹੜੀ ਬੰਦੇ ਦੇ ਅੰਦਰ ਹੁੰਦੀ ਹੈ, ਜੋ ਦੁਰਮਤ ਤੋਂ ਪੈਦਾ ਹੋਈ ਹੁੰਦੀ ਹੈ, ਪਰ ਉਸ ਦੇ ਅੰਦਰ ਫਿਰ ਗੁਰਮਤ ਦਾ ਵਾਸ ਹੋ ਜਾਂਦਾ ਹੈ। ਬੜਾ ਹੀ ਫਰਕ ਪੈਣਾ ਸ਼ੁਰੂ ਹੋ ਜਾਂਦਾ ਹੈ। ਇਹ ਤਾਂ ਜਿਨ੍ਹਾਂ ਨਾਲ ਹੋਈ ਹੋਵੇ ਉਹੀ ਜਾਣਦੇ ਹਨ। ਉਸ ਬੀਬੀ ਨੂੰ ਖਿਮਾ ਕੀਤੀ। ਤੇ ਤੀਜੀ ਗੱਲ, 40 ਦਿਨ ਲਗਾਤਾਰ ਤੁਸੀਂ ਧਿਆਨ ਰੱਖਣਾ ਹੈ ਇਸ ਗੱਲ ਦਾ ਕਿ ਜੇ ਉਦੋਂ ਉਹ ਸੌਂ ਰਿਹਾ ਹੋਵੇ ਉਦੋਂ ਹੀ ਤੁਸੀਂ ਪਾਠ ਕਰਨਾ ਹੈ, ਕਿਉਂਕਿ ਜੇ ਤੁਸੀਂ ਜਾਗਦੇ ਕਰ ਰਹੇ ਹੋ ਉਹਨੇ ਤੁਹਾਨੂੰ ਇਹ ਸਾਰੀਆਂ ਚੀਜ਼ਾਂ ਚੁੱਕ ਚੁੱਕ ਕੇ ਸੁੱਟ ਦੇਣੀਆਂ ਹਨ, ਤੁਹਾਨੂੰ ਨੇਮ ਵੀ ਨਹੀਂ ਬਣਾਉਣ ਦੇਣਾ। ਖਿਆਲ ਨਾਲ ਕਰਨਾ ਹੈ, ਅੰਮ੍ਰਿਤ ਵੇਲੇ ਜਾਗਣਾ ਹੈ, ਕਿਉਂਕਿ ਅੰਮ੍ਰਿਤ ਵੇਲੇ ਸ਼ਰਾਬੀ ਦੀ ਅੱਖ ਨਹੀਂ ਖੁੱਲ੍ਹਦੀ ਹੁੰਦੀ। ਸਾਧ ਸੰਗਤ ਜੀ, ਸੰਤਾਂ ਨੇ ਹੁਣ ਵਿਧੀ ਦੱਸੀ ਹੈ। ਇਸ ਬੀਬੀ ਨੇ 40 ਦਿਨ ਏਦਾਂ ਹੀ ਕੀਤਾ। ਉਹ ਬੀਬੀ ਬੱਚਿਆਂ ਨੂੰ ਲੈ ਕੇ ਉਹਨਾਂ ਨੂੰ ਹੌਸਲਾ ਮਿਲ ਗਿਆ ਤੇ ਸੰਤਾਂ ਦੇ ਕਹਿਣ ਤੇ ਬਾਕੀ ਉਹ ਘਰੇ ਚਲੀ ਗਈ। ਉਹਨੇ ਕੋਈ ਵੀ ਸ਼ਬਦ ਮੁਖ ਤੋਂ ਮਾੜਾ ਨਾ ਬੋਲਣਾ। ਉਹ ਵੀ ਸੋਚਣ ਲੱਗਾ ਹੁਣ ਉਹਦਾ ਪਤੀ ਵੀ ਕਿ ਮੇਰੀ ਪਤਨੀ ਨੂੰ ਅਚਾਨਕ ਕੀ ਹੋ ਗਿਆ ਹੈ, ਇਹ ਇੰਨੀ ਜ਼ਿਆਦਾ ਕਿਉਂ ਬਦਲ ਗਈ ਹੈ। ਅੱਗੇ ਤਾਂ ਮੈਨੂੰ ਬੜਾ ਹੀ ਮੰਦਾ ਚੰਗਾ ਬੋਲਦੀ ਸੀ, ਹੁਣ ਤਾਂ ਮੈਨੂੰ ਕੁਝ ਵੀ ਨਹੀਂ ਕਹਿੰਦੀ, ਇਹਨੂੰ ਅਚਾਨਕ ਕੀ ਹੋ ਗਿਆ, ਹੁਣ ਮੈਨੂੰ ਰੋਕਣ ਟੋਕਣ ਵਾਲਾ ਕੋਈ ਰਹਿ ਹੀ ਨਹੀਂ ਗਿਆ। ਉਹਦਾ ਧਿਆਨ ਉਧਰ ਲੱਗ ਗਿਆ। ਉਸ ਬੀਬੀ ਨੇ ਇਸ ਤਰ੍ਹਾਂ ਹੀ ਮੂਲ ਮੰਤਰ ਦਾ ਜਾਪ ਕਰਨਾ, ਪ੍ਰਸ਼ਾਦਾ ਛਕਾਉਣ ਲੱਗੀ ਉਸਨੂੰ ਤੇ ਉਹੀ ਜਲ ਉਸਨੂੰ ਦੇ ਦੇਣਾ। ਇਸ ਤਰ੍ਹਾਂ ਫਿਰ ਉਹ ਜਲ ਛਕਦਾ ਗਿਆ। ਫਿਰ ਹੌਲੀ ਹੌਲੀ ਇੰਨਾ ਜ਼ਿਆਦਾ ਬਦਲਾਵ ਹੋ ਗਿਆ ਕਿ ਉਸ ਸ਼ਰਾਬੀ ਬੰਦੇ ਦੇ ਵਿੱਚ, ਉਹਦੇ ਪਤੀ ਵਿੱਚ ਕਹਿਣ ਲੱਗ ਗਿਆ ਸੀ ਕਿ ਇਹ ਸ਼ਰਾਬ ਹੁਣ ਮੈਨੂੰ ਚੰਗੀ ਨਹੀਂ ਲੱਗਦੀ, ਜਿਹੜਾ ਸਮਾਂ ਬੀਤ ਗਿਆ ਸੋ ਬੀਤ ਗਿਆ, ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਸ਼ਰਾਬ ਹੁਣ ਚੰਗੀ ਨਹੀਂ ਲੱਗਦੀ, ਮੈਂ ਤੇਰੇ ਤੇ ਤੇਰੇ ਬੱਚਿਆਂ ਵਾਸਤੇ ਵਧੀਆ ਜ਼ਿੰਦਗੀ ਜੀਵਾਂਗਾ, ਆਉਣ ਵਾਲੇ ਸਮੇਂ ਵਿੱਚ ਮੈਂ ਇਹਨਾਂ ਲਈ ਕੁਝ ਕਰਨਾ ਚਾਹੁੰਦਾ ਹਾਂ, ਹੁਣ ਮੈਂ ਸਵਾਰਥੀ ਹੋ ਗਿਆ ਹਾਂ, ਮੈਂ ਵੀ ਅੰਮ੍ਰਿਤ ਛਕਣਾ ਹੈ। ਇੱਥੋਂ ਤੱਕ ਕਿ ਉਹਨੇ ਸ਼ਰਾਬੀ ਨੇ ਇਹ ਵੀ ਗੱਲ ਕਹਿ ਦਿੱਤੀ ਕਿ ਗੱਲ ਸਿਰਫ ਉਹ ਬੀਬੀ ਥੋੜ੍ਹਾ ਇਉਂ ਹੀ ਹੋ ਗਿਆ ਕਿ ਜਿਵੇਂ ਚਲੋ ਮਹਾਂਪੁਰਖਾਂ ਦੀ ਕਿਰਪਾ ਤਾਂ ਹੋਈ, ਗੁਰੂ ਨਾਨਕ ਸਾਹਿਬ ਦੀ ਬਾਣੀ ਦੀ ਕਿਰਪਾ ਹੋਈ ਹੈ, ਮੂਲ ਮੰਤਰ ਦੀ ਕਲਾ ਵਰਤੀ ਹੈ। ਉਸਦੇ ਬੀਬੀ ਦੇ ਮਨ ਵਿੱਚ ਇਹ ਗੱਲ ਆਉਣ ਲੱਗੀ ਕਿ ਕਈ ਵਾਰ ਜਿਹੜੇ ਸ਼ਰਾਬੀ ਹੁੰਦੇ ਹਨ ਨਾ, ਉਹ ਫੇਰ ਸ਼ਰਾਬ ਪੀਣ ਲੱਗ ਜਾਂਦੇ ਹਨ।
ਜੇ ਅੰਮ੍ਰਿਤ ਛਕਾ ਦਈਏ ਇਸ ਨੂੰ ਕਿ ਜਾਂ ਰਹਿਣ ਦਈਏ। ਮਹਾਂਪੁਰਖਾਂ ਦੇ ਪਾਸ ਫਿਰ ਤੋਂ ਸਲਾਹ ਲੈਣ ਆਈ ਤੇ ਉਹ ਮਹਾਂਪੁਰਖਾਂ ਨੂੰ ਕਹਿਣ ਲੱਗੀ, ਤੁਸੀਂ ਜਿਹੜੀ ਮੈਨੂੰ ਵਿਧੀ ਦੱਸੀ ਸੀ, ਮੈਂ ਉਸੇ ਅਨੁਸਾਰ ਹੀ ਸਾਰੀ ਗੱਲਬਾਤ ਕੀਤੀ ਹੈ। ਉਸ ਵਿਧੀ ਨੂੰ ਆਪਣੀ ਜ਼ਿੰਦਗੀ ਵਿੱਚ ਅਪਣਾਇਆ ਹੈ। ਮੈਂ ਹੁਣ ਬੜੀ ਖੁਸ਼ ਹਾਂ। ਤੇ ਇਹ ਬੀਬੀ ਜਿਹੜੀ ਅੱਗੇ ਰੋਂਦੀ ਆਉਂਦੀ ਸੀ, ਚੀਕ ਚਿਹਾੜੇ ਕਰਦੀ ਸੀ, ਹੁਣ ਉਹ ਬਹੁਤ ਹੀ ਖੁਸ਼ ਸੀ। ਮਹਾਂਪੁਰਖਾਂ ਨੇ ਅਸ਼ੀਰਵਾਦ ਦਿੱਤਾ। ਉਹਨਾਂ ਨੇ ਆਖਿਆ, ਜੇ ਉਹ ਆਪ ਕਹਿ ਰਿਹਾ ਹੈ ਕਿ ਮੈਂ ਅੰਮ੍ਰਿਤ ਛਕਣਾ ਹੈ, ਹੁਣ ਤੁਸੀਂ ਬਿਲਕੁਲ ਵੀ ਦੇਰ ਨਾ ਕਰਿਓ। ਇਹ ਉਸਦਾ ਹੁਣ ਮਨ ਬਣ ਚੁੱਕਾ ਹੈ ਜਿਹੜਾ ਬਣਿਆ ਹੋਇਆ ਹੈ। ਫਿਰ ਆਖਿਆ, ਮਹਾਂਪੁਰਖੋ, ਕਿਤੇ ਉਹ ਫਿਰ ਬੇਅਦਬੀ ਨਾ ਕਰ ਦੇਵੇ। ਤਾਂ ਮਹਾਂਪੁਰਖ ਕਹਿੰਦੇ, ਅੱਜ ਤੋਂ ਬਾਅਦ ਨਹੀਂ ਕਦੇ ਵੀ ਇਹੋ ਜਿਹਾ ਹੋਵੇਗਾ। ਇਹ ਤਾਂ ਸ਼ਰਾਬ ਹੁਣ ਜੋ ਤੁਹਾਡੇ ਕਰਮ ਸੀਗੇ, ਉਸਨੇ ਜਿੰਨੀ ਪੀਣੀ ਸੀ ਪੀ ਲਈ, ਹੁਣ ਉਹ ਕਦੇ ਵੀ ਨਹੀਂ ਪੀਵੇਗਾ। ਉਹਦਾ ਲੇਖਾ ਇਹ ਸ਼ਰਾਬ ਪੀਣ ਦਾ ਮੁੱਕ ਚੁੱਕਾ ਹੈ। ਇਸ ਪਾਸਿਓਂ ਤੁਸੀਂ ਫਿਕਰ ਨਹੀਂ ਕਰਨਾ। ਜਿੰਨੀ ਪੀਣੀ ਸੀ ਉਸਨੇ ਪੀ ਲਈ, ਉਹ ਹੁਣ ਅੰਮ੍ਰਿਤ ਰਸ ਹੀ ਪੀਵੇਗਾ। ਤੇ ਹੁਣ ਇਹ ਵਾਹਿਗੁਰੂ ਦੀ ਕਿਰਪਾ ਤੁਹਾਡੇ ਤੇ ਹੋ ਚੁੱਕੀ ਹੈ। ਪੰਜਾਂ ਸਿੰਘਾਂ ਤੋਂ ਅੰਮ੍ਰਿਤ ਪਾਨ ਕਰਵਾ ਲਓ, ਬਾਣੀ ਪੜ੍ਹੋ, ਸੇਵਾ ਕਰੋ, ਤੁਹਾਡਾ ਜਨਮ ਵੀ ਸਫਲਾ ਹੋ ਜਾਵੇਗਾ। ਫਿਰ ਉਹਨਾਂ ਨੇ ਭਾਈ ਅੰਮ੍ਰਿਤ ਛਕ ਲਿਆ। ਉਹ ਮਹਾਂਪੁਰਖਾਂ ਦੇ ਕੋਲ ਆਉਂਦਾ ਰਿਹਾ ਤੇ ਸੇਵਾ ਵੀ ਕਰਦਾ ਰਿਹਾ। ਫਿਰ ਆਪ ਵੀ ਮੂਲ ਮੰਤਰ ਦਾ ਜਾਪ ਕਰਨ ਲੱਗ ਪਿਆ। ਉਹਦੀ ਜ਼ਿੰਦਗੀ ਬਣ ਗਈ। ਵੇਖੋ ਸਾਧ ਸੰਗਤ ਜੀ, ਕੁਝ ਚੀਜ਼ਾਂ ਧਰਮ ਦੇ ਵਿੱਚ ਰਿਵਾਇਤਾਂ ਹੁੰਦੀਆਂ ਹਨ। ਸਾਧ ਸੰਗਤ ਜੀ, ਮਹਾਂਪੁਰਖ ਐਸੇ ਹੁੰਦੇ ਹਨ ਜੋ ਹੋਰ ਪਾਸੇ ਸਾਨੂੰ ਜਾਣ ਹੀ ਨਹੀਂ ਦਿੰਦੇ, ਬੰਦੇ ਨੂੰ ਗੁਰਬਾਣੀ ਨਾਲ ਜੋੜਨ ਦੀ ਆਦਤ ਬਣਾ ਦਿੰਦੇ ਹਨ। ਕੋਈ ਐਸਾ ਤਰੀਕਾ ਦੱਸ ਦਿੰਦੇ ਹਨ ਜਿਵੇਂ 40 ਦਿਨ ਵਿੱਚ ਬੰਦੇ ਦੀ ਆਦਤ ਪੱਕ ਜਾਂਦੀ ਹੈ। ਇਹ ਸੰਤ ਬਾਬਾ ਅਜੀਤ ਸਿੰਘ ਜੀ ਇੱਕ ਮਨੋਵਿਗਿਆਨਕ ਦੇ ਤੌਰ ਤੇ ਵੀ ਕੰਮ ਕਰਦੇ ਸਨ। ਕੋਈ ਵੀ ਕੰਮ ਨੂੰ ਕਹਿੰਦੇ ਸਨ ਕਿ ਤੁਸੀਂ 40 ਦਿਨ ਲਗਾਤਾਰ ਕਰੋਗੇ, ਉਹ ਫਿਰ ਮਨ ਵਿੱਚ ਵਸ ਜਾਵੇਗਾ। ਜਿਵੇਂ ਆਪਾਂ ਪੱਥਰ ਤੇ ਕੋਈ ਰੱਸੀ ਹੀ ਦਾ ਨਿਸ਼ਾਨ ਜਿਹੜਾ ਹੈ ਉਹ ਵੀ 40 ਦਿਨ ਤੱਕ ਬਣ ਜਾਵੇਗਾ। ਜਿਹੜਾ ਵਾਰ-ਵਾਰ ਕਿਸੇ ਵੀ ਕੰਮ ਨੂੰ ਦੁਹਰਾਉਂਦਾ ਰਹਿੰਦਾ ਹੈ, ਉਸਦਾ ਫਿਰ ਸੁਭਾਅ ਪੱਕ ਜਾਂਦਾ ਹੈ। ਹੁਣ ਕਈਆਂ ਦੀਆਂ ਆਦਤਾਂ ਪੱਕ ਜਾਂਦੀਆਂ ਹਨ, ਬਦਲ ਜਾਂਦੀਆਂ ਹਨ। ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ 40 ਦਿਨ ਛੱਡੋ ਕਿ ਕਈ ਕਈ ਸਾਲ ਲੰਘ ਜਾਂਦੇ ਹਨ। ਪਰ ਕਈ ਆਦਤ ਦੇ ਇੰਨੇ ਗੰਦੇ ਹੁੰਦੇ ਹਨ, ਉਹਨਾਂ ਨੂੰ ਜਿੰਨੇ ਮਰਜ਼ੀ ਦਿਨ ਕਹਿ ਲਓ ਪਰ ਉਹਨਾਂ ਦੀ ਆਦਤ ਨਹੀਂ ਬਦਲਦੀ। ਉਹਨਾਂ ਲਈ ਬੜਾ ਹੀ ਔਖਾ ਹੁੰਦਾ ਹੈ। ਪਰ ਸਭ ਤੋਂ ਵਧੀਆ ਗੱਲ ਇਹ ਹੁੰਦੀ ਹੈ ਮਾੜੀ ਆਦਤ ਨੂੰ ਛੱਡਣ ਦੀ। ਫਿਰ ਬਾਬਾ ਜੀ ਕਹਿਣ ਲੱਗੇ ਕਿ ਇੱਕ ਦਿਨ ਕਹਿੰਦੇ ਕਿ ਜਿਤ ਪੀਤੇ ਮਤ ਦੂਰ ਹੋਏ, ਵੇਖੋ ਬਾਣੀ ਕਿੰਨਾ ਸੋਹਣਾ ਸਮਝਾਉਂਦੀ ਹੈ। ਦੀਵਾਨ ਦੇ ਵਿੱਚ ਉਹਨਾਂ ਨੇ ਆਖਿਆ, ਜਿਹਨੂੰ ਗੁਰੂ ਸਾਹਿਬ ਜੀ ਕਹੀ ਜਾਂਦੇ ਹਨ ਕਿ ਜਿਹਨੂੰ ਪੀਣ ਦੇ ਨਾਲ ਸਾਡੀ ਮੱਤ ਜਿਹੜੀ ਹੈ ਮਲੀਨ ਹੋ ਜਾਂਦੀ ਹੈ, ਬਰਲ ਪਵੇ ਵਿੱਚ ਆਏ, ਜਿਹਨੂੰ ਪੀਣ ਦੇ ਨਾਲ ਸਾਡੀ ਅਕਲ ਵੀ ਦੂਰ ਹੋ ਜਾਂਦੀ ਹੈ, ਬੰਦਾ ਬੇਵਜ੍ਹਾ ਹੀ ਬੋਲੀ ਜਾਂਦਾ ਹੈ, ਝੱਲਪੁਣਾ ਜਿਹਾ ਬੰਦੇ ਦੇ ਦਿਮਾਗ ਵਿੱਚ ਆ ਜਾਂਦਾ ਹੈ। ਗੁਰੂ ਰਾਮਦਾਸ ਜੀ ਬਚਨ ਕਰਦੇ ਹਨ, ਆਪਣਾ ਪਰਾਇਆ ਨਾ ਪਛਾਣਈ, ਖਸਮੋਂ ਧੱਕੇ ਖਾਏ। ਆਪਣੇ ਪਰਾਏ ਦੀ ਉਸ ਸ਼ਰਾਬੀ ਬੰਦੇ ਨੂੰ ਪਹਿਚਾਣ ਹੀ ਨਹੀਂ ਰਹਿੰਦੀ। ਮਾਲਕ ਵੱਲੋਂ ਵੀ ਫਿਰ ਉਸ ਵਿਅਕਤੀ ਨੂੰ ਧੱਕੇ ਪੈਣੇ ਹਨ। ਜਿਤ ਪੀਤੇ ਖਸਮ ਨਾ ਬਿਸਰੇ, ਦਰਗਹਿ ਮਿਲੇ ਸਜਾਏ। ਜਿਹੜੀ ਸ਼ਰਾਬ ਪੀਣ ਦੇ ਨਾਲ ਵਾਹਿਗੁਰੂ ਜੀ ਹੀ ਵਿਸਰ ਜਾਂਦਾ ਹੈ, ਉਸ ਨੂੰ ਫਿਰ ਦਰਗਾਹ ਵਿੱਚ ਵੀ ਸਜ਼ਾ ਮਿਲਦੀ ਹੈ। ਝੂਠਾ ਮਦ ਮੂਲ ਨਾ ਪੂਛਈ, ਜੇ ਕਾ ਪਾਰ ਵਸਾਏ। ਇਹੋ ਜਿਹੀ ਚੰਦਰੀ ਸ਼ਰਾਬ ਜਿਹੜੀ ਹੁੰਦੀ ਹੈ, ਇਹ ਕਦੇ ਵੀ ਭੁੱਲ ਕੇ ਨਹੀਂ ਪੀਣੀ ਚਾਹੀਦੀ। ਜਿੱਥੋਂ ਤੱਕ ਹੋ ਸਕੇ ਨਾਨਕ ਨਦਰੀ ਸੱਚ ਮਦ ਪਾਈਐ, ਸਤਿਗੁਰ ਮਿਲੇ ਜਿਸ ਆਏ। ਜਿਹਦੇ ਤੇ ਗੁਰੂ ਦੀ ਕਿਰਪਾ ਹੋ ਜਾਂਦੀ ਹੈ, ਉਸ ਨੂੰ ਨਾਮ ਦਾ ਨਸ਼ਾ ਮਿਲ ਜਾਂਦਾ ਹੈ। ਫਿਰ ਉਸ ਦਾ ਇਸ ਚੀਜ਼ ਵੱਲ ਧਿਆਨ ਹੀ ਨਹੀਂ ਆਉਂਦਾ, ਉਹਦਾ ਲੇਖਾ ਸ਼ਰਾਬ ਪੀਣ ਵੱਲੋਂ ਮੁੱਕ ਜਾਵੇਗਾ। ਮਹਾਂਪੁਰਖਾਂ ਨੇ ਕਿਹਾ ਹੈ ਜੀ ਕਿ ਮੁਕਾਇਆਂ ਤਾਂ ਨਹੀਂ ਮੁੱਕਣੀ, ਇਹ ਤੁਹਾਡੇ ਦਿਮਾਗ ਵਿੱਚ ਹੀ ਜੇਕਰ ਪਰਮਾਤਮਾ ਦੀ ਗੁਰਬਾਣੀ ਵਸ ਜਾਵੇਗੀ ਤਾਂ ਉਸ ਦੇ ਨਾਲ ਜ਼ਰੂਰ ਖਤਮ ਹੋ ਸਕਦੀ ਹੈ। ਕਈ ਵਾਰ ਐਸੀ ਕਲਾ ਵਰਤ ਜਾਂਦੀ ਹੈ ਕਿ ਪਰਮਾਤਮਾ ਜੀ ਬਹੁਤ ਹੀ ਜਲਦੀ ਇਸ ਤਰੀਕੇ ਦੇ ਨਾਲ ਸੁਣ ਲੈਂਦੇ ਹਨ। ਸੋ ਸਾਧ ਸੰਗਤ ਜੀ, ਜੇਕਰ ਤੁਸੀਂ ਵੀ ਇਸ ਤਰੀਕੇ ਦੇ ਨਾਲ ਮੂਲ ਮੰਤਰ ਸਾਹਿਬ ਦੀ ਬਾਣੀ ਦਾ ਜਾਪ ਕਰਨਾ ਸ਼ੁਰੂ ਕਰ ਦਿਓਗੇ ਤਾਂ ਤੁਹਾਡੇ ਘਰ ਵਿੱਚ ਵੀ ਖੁਸ਼ੀਆਂ ਤੇ ਬਰਕਤਾਂ ਦਾ ਵਾਸ ਹੋ ਜਾਵੇਗਾ। ਨਸ਼ੇ ਵਰਗਾ ਕੋਹੜ ਤੁਹਾਡੇ ਘਰ ਤੋਂ ਕੋਹਾਂ ਦੂਰ ਚਲਿਆ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।